ਉਹ ਜਦ ਟਾਰਚ ਮਾਰੀ, ਸਾਲੇ ਦੇ ਅੱਖਾਂ ਚਮਕਣ ਆਉਂਦੀਆਂ ਪੂਰੀਆਂ।
ਤੁਹਾਡਾ ਭਲਾ ਹੋਵੇ।
ਹੈਂ, ਹੱਥ ਚੱਲੇ ਪਾਊ ਸਾਨੂੰ।
ਤੇ ਆਹ ਆ ਜੀ ਇਹਨਾਂ ਦਾ ਰਹਿਣ ਬਸੇਰਾ, ਰਹਿੰਦੇ ਇਹ ਇਕੱਲੇ ਹੀ ਆ। ਇੱਥੇ ਸੁੱਤੇ ਪਏ ਸੀ ਤਾਂ ਸੂਰ ਦੇ ਪਿੱਛੇ ਇੱਥੇ ਆ ਗਿਆ ਸੀ ਚੀਤਾ। ਆ ਲਓ।
ਅੱਜ ਬੱਚਾ।
ਇਹ ਆ ਜੀ, ਇੱਕ ਟਾਹਲੀ ਦਾ ਵੀ ਸ਼ਹਿਦ ਹੁੰਦਾ?
ਟਾਹਲੀ ਦਾ ਵੀ ਸ਼ਹਿਦ ਹੁੰਦਾ।
ਸਫੈਦੇ ਦਾ ਵੀ ਹੁੰਦਾ?
ਸਫੈਦੇ ਦਾ ਵੀ ਹੁੰਦਾ।
ਲੋਕ ਇਸ ਜੰਗਲ ਦੇ ਵਿੱਚ ਇਕੱਲੇ ਰਹਿੰਦੇ ਆ ਔਰ ਆਪਣਾ ਕਾਰੋਬਾਰ ਕਰਦੇ ਆ ਇਹ।
ਚੀਤਾ ਹੋਇਆ, ਤੇਂਦੂਆ, ਬਾਘ।
ਹਾਂ। ਅੱਛਾ। ਅੱਛਾ।
ਇਹ ਚੀਜ਼ਾਂ ਹੈਗੀਆਂ ਸਾਰੀਆਂ। ਸਫੈਦਾ ਦਾ, ਟਾਹਲੀ ਲੈ ਲੈ, ਇਹਨਾਂ ਦਾ ਸ਼ਹਿਦ ਲੈ ਲਈਦਾ।
ਟਾਹਲੀ ਦਾ ਵੀ ਸ਼ਹਿਦ ਹੁੰਦਾ?
ਟਾਹਲੀ ਦਾ ਵੀ ਸ਼ਹਿਦ ਹੁੰਦਾ।
ਸਫੈਦੇ ਦਾ ਵੀ ਹੁੰਦਾ?
ਸਫੈਦੇ ਦਾ ਵੀ ਹੁੰਦਾ।
ਇਹ ਤਾਂ ਨਿਕਲ, ਇੱਕ ਜਗ੍ਹਾ ਖਮਾਣੀ ਦਾ ਨਿਕਲਦਾ, ਇੱਕ ਜਗ੍ਹਾ ਐਪਲ ਦਾ ਨਿਕਲਦਾ, ਇੱਕ ਜਗ੍ਹਾ ਸਫੈਦੇ ਦਾ, ਟਾਹਲੀ ਦਾ, ਹੋਰ ਕਈ ਨਾਂ ਗਿਣੇ, ਮੱਕੀ ਦਾ ਗਿਣਿਆ, ਸਰੋਂ ਦਾ।
ਜੇ ਯੂਰਿਕ ਐਸਿਡ ਤੁਹਾਡਾ ਪਹਿਲਾਂ ਹਾਈ ਹੈ, ਹਫ਼ਤੇ ਬਾਅਦ ਤੁਹਾਡਾ ਯੂਰਿਕ ਐਸਿਡ ਥੱਲੇ ਮਾਰੂਗਾ ਮੈਂ ਆ ਕੇ।
ਹਾਂਜੀ, ਹਾਂਜੀ। ਸ਼ਹਿਦ ਖਾ ਕੇ?
ਕੜ੍ਹੀ ਪੱਤੇ।
ਕੜ੍ਹੀ ਪੱਤੇ ਵਾਲਾ ਸ਼ਹਿਦ ਖਾ ਕੇ।
ਸ਼ਹਿਦ ਖਾ ਕੇ। ਪੋਲਨ ਖਾਣ ਨਾਲ ਸ਼ੂਗਰ, ਸਾਹ ਦੀ ਪ੍ਰੋਬਲਮ ਹੈ।
ਹਾਂ, ਅਰੇ ਵਾਹ।
Fatty liver.
ਜਿਹੜੇ ਤੁਹਾਨੂੰ ਲੋਕੀ ਦੇਖਦੇ ਆ ਨਾ, ਜਿਹੜੇ ਤੁਸੀਂ ਫਾਇਦੇ ਗਿਣੇ ਆ, ਇਹ ਲੋਕਾਂ ਨੂੰ ਬਿਮਾਰੀਆਂ ਘਰ ਘਰ ਆ ਜੀ, ਤੇ ਲੋਕਾਂ ਨੇ ਫੋਨ ਬਹੁਤ ਕਰਨੇ ਤੁਹਾਨੂੰ ਇਹ ਦੇਖ ਕੇ।
ਉਹ ਸਾਲਾ ਬਾਘ, ਇਹ ਤੇਂਦੂਆ ਇੱਥੇ ਰਹਿ ਗਿਆ।
ਅੱਛਾ, ਕਿਆ ਬਾਤ ਹੈ ਜੀ, ਇਹ ਬੜੇ ਜਿਗਰਾ ਆ ਜੀ। ਦੇਖੋ, ਕਮਾਈਆਂ ਤਾਂ ਹੈਗੀਆਂ ਹੀ ਹੈਗੀਆਂ, ਨਾਲ ਦੀ ਨਾਲ ਜਿਗਰੇ ਵੀ ਰੱਖਣੇ ਪੈਂਦੇ ਆ ਇਦਾਂ ਦੇ ਜੰਗਲਾਂ ਦੇ ਵਿੱਚ। ਇੱਥੇ ਆ ਗਿਆ ਪਹਾੜੀ ਸ਼ੁੱਧ ਸ਼ਹਿਦ, ਇੱਧਰ ਨੂੰ ਕਰ ਲਾ ਤੇ ਇੱਧਰ ਸਿੱਧੇ ਸੱਜੇ। ਤੇ ਉਦੋਂ ਆਪਾਂ ਇੱਥੇ ਰੁਕੇ ਸੀ ਤੇ ਸ਼ੂਟ ਕਰਦੇ ਕਰਦੇ ਫਿਰ ਗੱਲਾਂ 'ਚ ਰੁੱਝ ਗਏ ਤੇ ਗੱਲਾਂ ਇੰਨੀਆਂ ਸੋਹਣੀਆਂ ਸੀਗੀਆਂ ਕਿ ਸਾਨੂੰ ਸੁੱਧ ਬੁੱਧ ਭੁੱਲ ਗਈ ਸੀ। ਉਦਣ ਅਸੀਂ ਤਕਰੀਬਨ ਸਾਰਾ ਇੰਡੀਆ ਗਾਹ ਲਿਆ ਉਦਣ। ਸ਼ਿਮਲਾ ਗਈ, ਸ਼ਿਮਲਾ, ਰਾਜਸਥਾਨ, ਕੁਫਰੀ, ਸਾਰਾ ਕੁਝ ਗਾਹ ਲਿਆ ਸੀਗਾ। ਤੇ ਗੱਲ ਕਰਦੇ ਆ ਸਾਡੇ ਅੰਕਲ ਜੀ ਹੁਣੇ। ਕੀ ਹਾਲ ਆ ਜੀ?
ਬਹੁਤ ਵਧੀਆ, ਤੁਸੀਂ ਸੁਣਾਓ।
ਤੇ ਮਾਤਾ ਰਾਣੀ ਦੇ ਮੇਲੇ ਚੱਲਦੇ ਪਏ ਆ, ਰੌਣਕਾਂ ਲੱਗੀਆਂ ਆ।
ਅੱਜ ਹੀ ਚੱਲਿਆ ਜ਼ਿਆਦਾ।
ਹਾਂ।
ਕੱਲ੍ਹ ਸੀ, ਅੱਜ ਆ ਗਿਆ।
ਤੇ ਇਹਨਾਂ ਦਾ ਕੰਮ ਆ ਇੱਥੇ ਸ਼ਹਿਦ ਦਾ।
ਸ਼ਹਿਦ ਦਾ।
ਹੈਨਾ?
ਬਿਲਕੁਲ।
ਪਹਾੜੀ ਸ਼ੁੱਧ ਸ਼ਹਿਦ। ਆ ਜਾਓ ਇੱਧਰ ਨੂੰ, ਆ ਜਾਓ ਇੱਧਰ ਨੂੰ। ਤੇ ਇਹ ਇਹਨਾਂ ਦਾ ਰਹਿਣ ਬਸੇਰਾ, ਝਾਤੀ ਮਾਰੋ ਜਰਾ। ਵੀਡੀਓ ਮੈਂ ਉਦੋਂ ਵੀ ਬਣਾਉਣੀ ਸੀ, ਉਦੋਂ ਅਸੀਂ ਗੱਲਾਂ ਹੀ ਸਾਨੂੰ ਇੰਨੀਆਂ ਵਧੀਆ ਲੱਗੀਆਂ। ਤੇ ਆਹ ਆ ਜੀ ਇਹਨਾਂ ਦਾ ਰਹਿਣ ਬਸੇਰਾ, ਇਹ ਇਹਨਾਂ ਦਾ ਹੈਟ ਆ, ਇਹ ਮੱਛਰਦਾਨੀ ਤੇ ਮੰਜਾ। ਹਾਂਜੀ, ਤੇ ਰਹਿੰਦੇ ਇਹ ਇਕੱਲੇ ਹੀ ਆ। ਓਹੋ। ਤੇ ਔਰ ਇੱਕ ਜਿਹੜੀ ਸਭ ਤੋਂ ਵੱਡੀ ਗੱਲ ਆ, ਜਿਹੜੀ ਇਹਨਾਂ ਨੇ ਮੇਰੇ ਨਾਲ ਉਦੋਂ ਸਾਂਝੀ ਕੀਤੀ ਸੀਗੀ, ਇਹ ਇੱਥੇ ਸੁੱਤੇ ਪਏ ਸੀ ਤਾਂ ਸੂਰ ਦੇ ਪਿੱਛੇ ਇੱਥੇ ਆ ਗਿਆ ਸੀ ਚੀਤਾ। ਚੀਤਾ ਆਇਆ ਸੀਗਾ। ਉਹ ਕੀ ਵਾਕਿਆ ਹੋਇਆ, ਉਹ ਵੀ ਆਪਾਂ ਸਾਂਝਾ ਕਰਾਂਗੇ ਨਾ। ਤੇ ਪਹਿਲਾਂ ਮੈਂ ਦਿਖਾ ਦੇਵਾਂ ਇੱਥੇ ਤੁਹਾਨੂੰ ਸਾਰਾ। ਤੇ ਇਹ ਇਹਨਾਂ ਦਾ ਸੋਲਰ ਸਿਸਟਮ ਆ ਤੇ ਇਹਨਾਂ ਨੇ ਹੱਟ ਬਣਾਈ ਹੋਈ ਆ, ਬਹੁਤ ਪਿਆਰੀ ਲੋਕੇਸ਼ਨ, ਬਹੁਤ ਅੱਛੀ ਆ। ਆਲੇ ਦੁਆਲੇ ਖੱਡ ਆ, ਪਹਾੜ ਆ ਤੇ ਪੂਰਾ ਨੇਚਰ ਦੇ ਪ੍ਰੇਮੀ ਆ, ਹੈ ਨਾ, ਜਿੱਦਾਂ ਕੁਦਰਤ ਨੂੰ ਪਿਆਰ ਕਰਨ ਵਾਲੇ ਆ। ਤੇ ਆ ਜਾਓ, ਮਾੜਾ ਜਿਹਾ ਤੁਹਾਨੂੰ ਪਿੱਛੇ ਵੀ ਦਿਖਾ ਦਿੰਦੇ ਆ। ਆਜੋ ਚਲੀਏ, ਪਿੱਛੇ ਵੀ ਝਾਤੀ ਮਾਰ ਕੇ ਆਈਏ। ਤੇ ਰਹਿੰਦੇ ਇਕੱਲੇ ਹੀ ਆ ਇਹ, ਤੇ ਬਾਕੀ ਬੰਦੇ ਵੀ ਹੈਗੇ ਆ, ਅੱਗੜ ਪਿੱਛੜ ਹੈਗੇ ਆ, ਹੋਰ ਵੀ ਇਹਨਾਂ ਦੇ ਇੱਥੇ ਬ੍ਰਾਂਚਾਂ ਆ, ਉਹ ਉੱਥੇ ਰਹਿੰਦੇ ਆ ਨਾ।
ਤੇ ਆਹ ਲਓ ਜੀ, ਇਹ ਵੀ ਲਾਈਟ ਦਾ ਸਿਸਟਮ ਕੀਤਾ ਹੋਇਆ ਇਹਨਾਂ ਨੇ। ਹਾਂਜੀ, ਤੇ ਆਹ ਪਿੱਛੇ ਹੈਗੀਆਂ ਸ਼ਹਿਦ ਵਾਲੀਆਂ ਮੱਖੀਆਂ, ਜਿਨ੍ਹਾਂ ਦਾ ਸ਼ਹਿਦ ਇਹ ਚੋ ਚੋ ਕੇ, ਕਹਿ ਲੈ ਸ਼ਹਿਦ ਚੋਣਾ ਹੀ ਕਹਿੰਦੇ ਆ ਨਾ, ਤੇ ਇਹ ਡੱਬਿਆਂ 'ਚ ਬੰਦ ਕਰਦੇ ਆ ਤੇ ਭਰਦੇ ਆ ਨਾ, ਤੇ ਸ਼ੁੱਧ ਸ਼ਹਿਦ ਆ। ਆਹ ਦੇਖੋ ਤੁਸੀਂ, ਮੱਖੀਆਂ ਵੀ ਤੁਹਾਨੂੰ ਦਿਖਾਈ ਦੇ ਰਹੀਆਂ, ਉਹ ਦੇਖੋ।
ਆਹ ਦੇ ਲੈਂਦੇ ਮਾੜੀ ਮਾੜੀ ਜਿਹੀ, ਪਿੱਛੇ ਮਗਰ ਨਾ ਪੈਣ ਆਪਣੇ।
ਨਹੀਂ, ਜੇ ਮਗਰ ਪੈਂਦੀਆਂ ਤਾਂ ਫਿਰ ਰਹਿਣ ਦਿੰਦੇ ਆ।
ਪਿਛਲੇ ਪਾਸੇ ਆਓ।
ਅੱਛਾ, ਅੱਛਾ, ਅੱਛਾ। ਤੇ
ਵੈਸੇ ਹੀ ਚੱਕ ਕੇ ਦਿਖਾ ਦਿਓ ਮਾੜਾ ਜਿਹਾ ਇਹਨਾਂ ਨੂੰ।
ਲਓ ਜੀ, ਆਹ ਲਓ।
ਇਹ ਬੱਚਾ।
ਇਹ ਆ ਜੀ, ਇਹ ਕਿਹੜੀ ਰਾਣੀ ਮੱਖੀ ਕਹਿੰਦੇ ਇਹਨੂੰ, ਕਿਹੜੀ ਕਹਿੰਦੇ?
ਨਹੀਂ, ਰਾਣੀ ਨਹੀਂ, ਰਾਣੀ ਤੇ ਮੈਨੂੰ ਔਖੀ ਹੈ ਕੱਢਣੀ।
ਅੱਛਾ, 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 ਚਲੋ ਕਰ ਦੋ ਬੰਦ, ਕਰ ਦੋ, ਕਰ ਦੋ ਬੰਦ, ਕੋਈ ਗੱਲ ਨਹੀਂ। ਤੇ ਇਦਾਂ ਇਹਦੇ ਵਿੱਚ ਇਹ ਇਹਨਾਂ ਨੇ ਇੱਕ ਜਿੱਦਾਂ ਪਲੇਟਾਂ ਲਾਈਆਂ ਆ, ਜਿਹਦੇ ਵਿੱਚ ਜਿੱਦਾਂ ਛੱਤਾ ਹੁੰਦਾ ਨਾ, ਉਹ ਬਣਾਇਆ ਆ।
ਛੱਤੇ, ਛੱਤੇ।
ਛੱਤੇ ਬਣਾ ਕੇ ਲਾਇਓ ਆ, ਤੇ ਉਹਦੇ ਵਿੱਚ ਮੱਖੀਆਂ ਜਿੱਦਾਂ ਜਾਂਦੀਆਂ, ਉੱਡਦੀਆਂ, ਫੁੱਲਾਂ ਤੇ ਬਹਿੰਦੀਆਂ, ਬਨਸਪਤੀ ਦੇ ਜਿਹੜੇ ਹਰ ਇੱਕ ਚੀਜ਼ ਦੇ। ਔਰ ਜੋ ਇਹ ਜਿਹੜੀਆਂ ਇਹਦੀਆਂ ਨਾ ਕਿਸਮਾਂ ਆ ਸ਼ਹਿਦ ਦੀਆਂ, ਉਹ ਵੀ ਅੱਜ ਇਹਨਾਂ ਤੋਂ ਜਾਣਨੀਆਂ ਆਪਾਂ। ਬਹੁਤ ਤਰ੍ਹਾਂ ਦਾ ਸ਼ਹਿਦ ਆ।
ਤੇ ਕੜੀ।
ਤੇ ਗੱਲ ਕਰਦੇ ਆ ਇਹਨਾਂ ਨਾਲ। ਹਾਂਜੀ, ਪਹਿਲਾਂ ਤਾਂ ਨਾਲ ਚੱਲਦੇ ਚੱਲਦੇ ਅੰਕਲ ਆਪਾਂ ਗੱਲ ਕਰਦੇ ਆ। ਤੇ ਆਜੋ, ਇਹ ਜੀ ਡੱਬੇ ਸਾਰੇ ਇਹਨਾਂ ਦੇ ਹੀ ਆਹ ਮੱਖੀਆਂ ਦੇ ਹੀ ਆ ਨਾ, ਸ਼ਹਿਦਾਂ ਦੇ, ਸ਼ਹਿਦ ਦੇ ਜਾਂ ਮੱਖੀਆਂ ਦੇ ਨਾ। ਤੇ ਇਹਨਾਂ ਦਾ ਹੀ ਸ਼ਹਿਦ ਚੋ ਚੋ ਕੇ ਡੱਬਿਆਂ 'ਚ ਬੰਦ ਕਰਦੇ ਆ ਤੇ ਉਹੀ ਸਾਨੂੰ ਸਪਲਾਈ ਕਰਦੇ ਆ। ਤੇ ਇਹਨਾਂ ਦੀਆਂ ਜਿਹੜੀਆਂ ਬ੍ਰਾਂਚਾਂ ਆ, ਉਹ ਕਿੱਥੇ ਕਿੱਥੇ ਆ, ਉਹ ਪੁੱਛਦੇ ਆ। ਹਾਂਜੀ, ਪਹਿਲਾਂ ਤਾਂ ਜੀ ਬਹੁਤ ਬਹੁਤ ਤੁਹਾਨੂੰ ਦੇਖ ਕੇ ਇੱਕ ਐਨਰਜੀ ਮਿਲਦੀ ਆ ਸਾਨੂੰ ਬਈ ਆਪਣੀ।
ਮੇਰੀ ਉਮਰ 70।
70 ਸਾਲ, ਔਰ ਕਿਸੇ ਐਂਗਲ ਤੋਂ ਲੱਗਦੇ ਨਹੀਂ 70, ਫਿੱਟ ਆ। ਇੱਕ ਸਿਰਫ ਰੰਗ ਆ ਜਿਹੜਾ ਦਾੜ੍ਹੀ ਦਾ, ਉਹੀ ਦੱਸਦਾ, ਉਦਾਂ ਨਹੀਂ ਪਤਾ ਲੱਗਦਾ, ਹਨਾ। ਤੇ ਇਸ ਜੰਗਲ ਦੇ ਵਿੱਚ ਇਕੱਲੇ ਰਹਿੰਦੇ ਆ ਔਰ ਆਪਣਾ ਕਾਰੋਬਾਰ ਕਰਦੇ ਆ। ਇਹਦੇ ਨਾਂ ਤੇ ਜਿਹੜਾ ਇਹਨਾਂ ਦਾ ਨਾਂ ਹੈ ਨਾ, ਇਹ ਇੱਕ ਲਿਮਟਿਡ ਕੰਪਨੀ ਆ ਤੇ ਤਕਰੀਬਨ ਸਾਰੇ ਪਾਸੇ ਇਹਨਾਂ ਦਾ ਸ਼ਹਿਦ ਜਾਂਦਾ ਆ। ਤੇ ਕਿੱਥੇ ਕਿੱਥੇ ਜਾਂਦਾ ਆ, ਉਹ ਆਪਾਂ ਗੱਲ ਕਰਦੇ ਆ। ਹਾਂਜੀ।
ਸ਼ਹਿਦ ਸਾਡਾ ਜਿਵੇਂ ਇੱਧਰ ਕਾਂਗੜਾ, ਕੁੱਲੂ, ਮਨਾਲੀ।
ਅੱਛਾ ਜੀ।
ਤੇ ਭੁੰਤਰ ਵਾਲੀ, ਸ਼ਿਮਲਾ ਵਾਲੀ ਇੱਧਰ।
ਨਹੀਂ, ਉਹ ਭੁੰਤਰ ਵੀ ਜਾਂਦਾ?
ਭੁੰਤਰ।
ਅੱਛਾ ਜੀ।
ਭੁੰਤਰ ਤੋਂ ਆਪਾਂ ਜਦ ਜਾਈਏ ਨਾ ਰਾਮਪੁਰ ਨੂੰ।
ਹਾਂ, ਰਾਮਪੁਰ ਨੂੰ ਜਾਂਦੇ ਆ।
ਸ਼ਿਮਲੇ ਨੂੰ, ਹਾਂ।
ਹਾਂਜੀ, ਹਾਂਜੀ, ਹਾਂਜੀ।
ਉਹਦੇ ਰਾਹ 'ਚ ਪੈਂਦਾ ਘਿਆਗੀ ਘੂਗੀ।
ਹਾਂ।
ਉੱਥੇ।
ਇਹ ਸਾਰੇ ਪਾਸੇ ਆ ਨਾ?
ਸਾਰੇ ਪਾਸੇ ਆ ਜੀ।
ਅੱਛਾ, ਉਦਣ ਤੁਸੀਂ ਮੇਰੇ ਨਾਲ ਦੋ ਤਿੰਨ ਗੱਲਾਂ ਹੋਰ ਸਾਂਝੀਆਂ ਕੀਤੀਆਂ ਸੀਗੀਆਂ।
ਹਾਂਜੀ।
ਬਈ ਤੁਸੀਂ, ਮੈਂ ਤੁਹਾਨੂੰ ਪੁੱਛਿਆ, ਤੁਸੀਂ ਕਹਿੰਦੇ ਵੀ ਅਸੀਂ ਇੱਥੇ ਰੁਕਣਾ ਨਹੀਂਗਾ, ਇੱਥੇ 3 ਕੁ ਮਹੀਨੇ ਦਾ ਸੀਜ਼ਨ ਹੁੰਦਾ। ਇਹ ਮੱਖੀਆਂ ਦਾ ਕੀ ਸੀਜ਼ਨ ਹੁੰਦਾ, ਉਹਦੇ ਬਾਰੇ ਵੀ ਮਾੜਾ ਜਿਹਾ ਸਾਨੂੰ ਸਮਝਾਓ ਮਾੜਾ ਜਿਹਾ।
ਮੱਖੀਆਂ ਜਿਸ ਤਰ੍ਹਾਂ ਤੁਸੀਂ ਆਹ ਆਪਣੇ ਮਾਰਚ ਅਪ੍ਰੈਲ, ਸਾਡੇ ਇੱਥੇ ਜੰਗਲ ਜ਼ਿਆਦਾ ਹੈ, ਜੰਗਲ ਦੇ ਵਿੱਚ ਨਾ, ਕੜੀ ਪੱਤਾ, ਗਾਂਹਲਾ, ਬਸੂਟੀ, ਗਰਨਾ, ਜੜੀ ਬੂਟੀ, ਇਹਨਾਂ ਚੀਜ਼ਾਂ ਦਾ ਸ਼ਹਿਦ ਹੁੰਦਾ।
ਹਾਂਜੀ। ਹਾਂ, ਹਾਂ। ਹਾਂ, ਹਾਂ। ਅੱਛਾ, ਅੱਛਾ, ਇਹ ਮਿਠਾਸ ਇਹਨਾਂ ਚੋਂ ਨਿਕਲਦੀ ਆ?
ਇਹਨਾਂ ਚੋਂ ਨਿਕਲਦੀ ਹੈ, ਬਿਲਕੁਲ ਨਿਕਲਦੀ ਹੈ ਜੀ।
Very good.
ਸਾਰਾ ਮਿਠਾਸ ਪੂਰਾ ਸ਼ਹਿਦ ਲੈ ਕੇ ਆਉਂਦੀ ਹੈ ਮੱਖੀ ਇਹਨਾਂ ਤੋਂ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਜੋ ਮਈ, ਮਈ ਜੂਨ ਦੇ ਵਿੱਚ ਅਸੀਂ ਜਾ ਕੇ ਉੱਪਰ ਸ਼ਿਮਲੇ ਵਾਲੀ ਸਾਈਡ ਚਲੇ ਜਾਂਦੇ ਹਾਂ।
ਇਹ ਮੱਖੀਆਂ ਚੱਕ ਕੇ ਉੱਥੇ ਚਲ ਜਾਣਾ।
ਇਹੀ ਮੱਖੀਆਂ ਚੱਕ ਕੇ ਫਿਰ ਉੱਥੇ ਚਲੇ ਜਾਂਦੇ।
ਇਹਨਾਂ ਨੂੰ ਕੋਈ ਠੰਡ ਨਾਲ ਫਰਕ ਤਾਂ ਨਹੀਂ ਪੈਂਦਾ?
ਨਹੀਂ, ਕੋਈ ਫਰਕ ਨਹੀਂ। ਉਸ ਟਾਈਮ ਇੱਥੇ ਗਰਮੀ ਬੜੀ, 50-55 ਦਾ ਟੈਂਪਰੇਚਰ ਹੁੰਦਾ ਜਦੋਂ।
ਹਾਂ, ਇੱਥੇ ਟੈਂਪਰੇਚਰ ਜ਼ਿਆਦਾ ਹੁੰਦਾ।
ਉੱਥੇ ਮੱਖੀ ਫਿਰ ਮੱਖੀ ਨੂੰ ਬਚਾਉਣਾ ਔਖਾ ਨਹੀਂ ਫਿਰ।
ਅੱਛਾ, ਹਾਂ ਹਾਂ, ਆਹ ਦੇਖੋ ਇਹ ਜੰਗਲ 'ਚ ਬੈਠੇ ਆ ਬਾਬਾ, ਇਹ ਜੰਗਲ ਹੀ ਆ। ਮੈਨੂੰ ਪਤਾ ਸੀ ਵੀ ਕਹਿੰਦੇ ਇੱਥੇ ਕਿ ਜਾਨਵਰ ਵੀ ਰਹਿੰਦੇ ਦੋ।
ਹਾਂ, ਇੱਥੇ ਹੈ ਰਹਿੰਦੇ ਨੇ, ਜਿਵੇਂ ਚੀਤਾ ਹੋਇਆ, ਤੇਂਦੂਆ, ਬਾਘ, ਇਹ ਚੀਜ਼ਾਂ ਹੈਗੀਆਂ ਸਾਰੀਆਂ।
ਹਾਂ, ਅੱਛਾ ਅੱਛਾ, ਤੁਸੀਂ ਚੀਤੇ ਦੀ ਗੱਲ ਕੀਤੀ।
ਹਾਂ,
ਅੱਛਾ, ਉਸ ਤੋਂ ਉਪਰੰਤ ਅੱਛਾ ਵੀ ਉਹ ਜਦੋਂ ਤੁਸੀਂ ਇੱਥੇ 3 ਮਹੀਨੇ ਇੱਥੇ ਰਹਿਣਾ ਆ।
ਹੈ। ਹਾਂ, ਇਸ ਤੋਂ ਬਾਅਦ ਫਿਰ ਅਸੀਂ ਚਲੇ ਜਾਂਦੇ ਹਾਂ ਆਪਣੇ ਉੱਪਰ ਸ਼ਿਮਲਾ ਵਾਲੀ ਸਾਈਡ।
ਹਾਂਜੀ, ਸ਼ਿਮਲਾ ਵਾਲੀ ਤੇ ਉੱਥੇ ਕਿੰਨਾ ਚਿਰ ਰਹਿਣਾ?
ਸ਼ਿਮਲੇ ਉੱਥੇ ਅਸੀਂ ਰਵਾਂਗੇ, ਅਸੀਂ ਜੂਨ ਜੁਲਾਈ 'ਚ ਉੱਥੋਂ ਤੁਰ ਆਵਾਂਗੇ ਵਾਪਸ।
ਅੱਛਾ ਜੀ।
ਫਿਰ ਆ ਕੇ ਅਸੀਂ ਇੱਧਰ।
ਤੇ ਉੱਥੇ ਜਿਹੜਾ ਸ਼ਿਮਲੇ ਵਾਲਾ ਸ਼ਹਿਦ ਆ, ਉਹ ਕਿਹੜੀ ਕਿਹੜੀ ਚੀਜ਼ ਦਾ ਹੁੰਦਾ ਹੈ?
ਹਾਂਜੀ, ਉੱਥੇ ਜਿਵੇਂ ਅਖਨੂਰ, ਖਮਾਣੀ, ਸੇਬ, ਉੱਥੇ ਦੀ ਜੜੀ ਬੂਟੀ ਅਲੱਗ।
ਅੱਛਾ ਅੱਛਾ, ਇਹ ਉੱਥੇ ਦਾ ਇਹ ਹੋ ਗਿਆ। ਅੱਛਾ, ਉਸ ਤੋਂ ਬਾਅਦ ਫਿਰ
ਹਾਂ, ਇਹ ਉਸ ਤੋਂ ਬਾਅਦ ਫਿਰ ਅਸੀਂ ਇੱਧਰ ਆ ਜਾਂਦੇ ਹਾਂ ਹੁਸ਼ਿਆਰਪੁਰ ਵਾਲੀ ਸਾਈਡ। ਇੱਥੇ ਜੀਰਾ ਦਾ, ਮੱਕੀ ਦੀ, ਇਹਦਾ ਸ਼ਹਿਦ ਆ ਜਾਂਦਾ।
ਹੁਸ਼ਿਆਰਪੁਰ ਤੇ ਇਹ ਇੱਧਰ ਹਿਮਾਚਲ ਵਾਲੀ ਸਾਈਡ ਆ ਗਏ, ਯਾਨੀ ਹਿਮਾਚਲ ਦੀ ਸਾਈਡ ਹੁਸ਼ਿਆਰਪੁਰ 'ਚ ਲਾਗੇ ਪੈ ਜਾਂਦਾ, ਯਾਨੀ ਜੰਗਲ 'ਚ ਆ ਜਾਂਦੇ ਆ।
ਹਾਂ ਹਾਂ, ਇੱਧਰ ਆ ਗਏ ਸ਼ਹਿਰ 'ਚ, ਬਾਅਦ 'ਚ ਜੰਗਲ ਜੀ ਆਉਂਦਾ ਲਗਭਗ।
ਹਾਂ, ਅੱਛਾ, ਇਹ ਤਿੰਨ ਚੀਜ਼ਾਂ ਤਾਂ ਹੋ ਗਈਆਂ। ਫਿਰ ਤੁਸੀਂ ਮੇਰੇ ਨਾਲ ਗੱਲ ਜ਼ਿਕਰ ਕੀਤਾ ਸੀ ਰਾਜਸਥਾਨ ਦਾ ਵੀ ਜ਼ਿਕਰ ਕੀਤਾ।
ਉਸ ਤੋਂ ਬਾਅਦ ਫਿਰ ਅਸੀਂ ਜਾ ਕੇ ਸਤੰਬਰ ਅਕਤੂਬਰ 'ਚ ਜਾ ਕੇ ਰਾਜਸਥਾਨ ਜਾ ਵੜਦੇ ਹਾਂ।
ਅੱਛਾ ਜੀ।
ਰਾਜਸਥਾਨ ਦੇ ਵਿੱਚ ਸਰ੍ਹੋਂ, ਸਰ੍ਹੋਂ ਦਾ ਸੀਜ਼ਨ ਹੁੰਦਾ ਉੱਥੇ ਤਕੜਾ।
ਅੱਛਾ ਜੀ। ਅੱਛਾ ਜੀ।
ਉੱਥੇ ਫਿਰ ਸਰ੍ਹੋਂ ਦਾ ਅਸੀਂ ਸਤੰਬਰ ਤੋਂ ਲੈ ਕੇ ਜਨਵਰੀ ਅੱਧੀ ਅਸੀਂ ਉੱਥੇ ਰਹੀਦਾ।
ਅੱਛਾ ਜੀ। ਅੱਛਾ ਜੀ।
ਅੱਧੀ ਜਨਵਰੀ ਉੱਥੇ ਰਹਿ ਕੇ ਫਿਰ ਅਸੀਂ ਫਿਰ ਦੁਬਾਰਾ ਇੱਥੇ ਆ ਜਾਂਦੇ ਹਾਂ।
ਹੂੰ ਹੂੰ। ਅੱਛਾ, ਅੱਧੀ ਜਨਵਰੀ ਤੋਂ ਬਾਅਦ ਫਿਰ ਤੁਸੀਂ ਇੱਥੇ ਆ ਜਾਣਾ।
ਇੱਥੇ ਫਿਰ ਆ ਜਾਂਦੇ ਹਾਂ।
ਅੱਛਾ ਜੀ।
ਇੱਥੋਂ ਜਿਵੇਂ ਹੁਣ ਸਫੈਦਾ ਦਾ, ਟਾਹਲੀ ਲੈ ਲੈ, ਇਹਨਾਂ ਦਾ ਸ਼ਹਿਦ ਲੈ ਲਈਦਾ।
ਟਾਹਲੀ ਦਾ ਵੀ ਸ਼ਹਿਦ ਹੁੰਦਾ, ਸਫੈਦੇ ਦਾ ਵੀ ਹੁੰਦਾ।
ਟਾਹਲੀ ਦਾ ਵੀ ਸ਼ਹਿਦ ਹੁੰਦਾ, ਸਫੈਦੇ ਦਾ ਵੀ ਹੁੰਦਾ।
ਲੋ ਜੀ, ਆ ਪਹਿਲੀ ਵਾਰੀ ਸੁਣਿਆ ਮੈਂ ਟਾਹਲੀ ਤੇ ਸਫੈਦੇ ਦਾ ਸ਼ਹਿਦ।
ਨਹੀਂ, ਸਾਰਾ ਟਾਹਲੀ ਦਾ, ਸਫੈਦੇ ਦਾ।
ਦੇਖੋ ਇਹ ਬਹੁਤ ਜਿੱਦਾਂ ਇਹਨਾਂ ਦਾ ਕਹਿ ਲਈਏ ਪੁਸ਼ਤੈਨੀ ਕੰਮ ਹੈ ਸ਼ਹਿਦ ਦਾ। ਮੈਂ ਇਹਨਾਂ ਨਾਲ ਉਦੋਂ ਵੀ ਗੱਲ ਹੋਈ ਸੀ, ਬਹੁਤ ਸਾਲ ਹੋ ਗਏ ਇਹਨਾਂ ਨੂੰ, ਇਹਨਾਂ ਦੀ ਪੂਰੀ ਫੈਮਿਲੀ ਇਨਵੋਲਵ ਆ। ਤੇ ਕਹਿੰਦੇ ਵੀ ਸਾਲ 'ਚ ਘਰ ਕਿੰਨੇ ਚਿਰ ਰਹਿੰਦੇ ਆ?
ਸਾਰੇ ਘਰੇ ਤਾਂ ਮੁਸ਼ਕਿਲ ਹੀ ਆ।
ਦੇਖੋ ਜੇ ਕਮਾਈਆਂ ਕਰਨੀਆਂ, ਇਹਨਾਂ ਦਾ ਕਹਿਣਾ ਵੀ ਸ਼ਹਿਦ ਦਾ ਕੰਮ ਜਿਹੜਾ ਬੜਾ ਔਖਾ ਆ। ਉਹ 3 ਮਹੀਨੇ ਇੱਥੇ, 3 ਮਹੀਨੇ ਉੱਥੇ, 3 ਮਹੀਨੇ ਉੱਥੇ, 3 ਮਹੀਨੇ, ਯਾਨੀ ਪੂਰਾ ਸਾਲ ਘੁੰਮਦੇ ਰਹਿਣਾ।
ਪੂਰਾ ਸਾਲ ਬਰਾਬਰ।
ਤੋਂ ਮਹਾਰਾਜ ਦੀ ਕਿਰਪਾ ਆ, ਇਹਨਾਂ ਦਾ ਸ਼ਹਿਦ ਦਾ ਨਾਂ ਆ ਪਹਾੜੀ ਸ਼ੁੱਧ ਸ਼ਹਿਦ, ਹਨਾ।
ਸ਼ੁੱਧ ਸ਼ਹਿਦ, ਵੈਲ ਲਿਮਟਿਡ।
ਲਿਮਟਿਡ ਆ, ਇਹ ਲਿਮਟਿਡ ਆ, ਇਹਨਾਂ ਦੇ ਨਾਂ ਤੇ ਆ ਜੀ। ਇਹਨਾਂ ਦਾ ਨਾਮ ਮੈਂਸ਼ਨ ਕੀਤਾ ਹੁੰਦਾ, ਨੰਬਰ ਮੈਂਸ਼ਨ ਕੀਤਾ ਹੁੰਦਾ, ਕੀ ਨਾਂ ਉਹ ਵੀ ਦੱਸ ਦਿਓ ਮਾੜਾ ਜਿਹਾ।
ਹਾਂਜੀ, ਸੰਤੋਸ਼ ਚੌਧਰੀ।
ਸੰਤੋਸ਼ ਚੌਧਰੀ। ਇਹ ਕਿਹੜੀ ਜਗ੍ਹਾ ਤੋਂ?
ਅਸੀਂ ਵੈਸੇ ਲੁਧਿਆਣੇ ਕੋਲੇ ਦੋਰਾਹਾ, ਦੋਰਾਹੇ ਤੋਂ।
ਦੋਰਾਹਾ, ਦੋਰਾਹੇ ਤੋਂ, ਹਨਾ।
ਉਸ ਤੋਂ ਬਾਅਦ ਫਿਰ ਅਸੀਂ ਇੱਧਰ ਆ ਗਏ। ਫਿਰ ਇੱਥੇ ਵੀ ਅਸੀਂ ਆਪਣੇ ਹਿਮਾਚਲ 'ਚ ਵੀ ਰਹਿਣ ਲੱਗ ਗਏ।
ਅੱਛਾ ਜੀ,
ਫਿਰ ਆ ਕੇ ਇੱਥੇ ਵੀ ਹੈਗੇ ਨੇ ਹਿਮਾਚਲ 'ਚ, ਇੱਥੇ ਰੱਖਿਆ।
ਇੱਥੇ ਵੀ ਹੈਗਾ ਆਪਣਾ ਨਾ। ਓਕੇ, ਚਲੋ ਰਹਿਣ ਬਸੇਰਾ ਇੱਥੇ ਵੀ ਰੱਖਿਆ। ਚਲੋ ਜੇ ਇੱਥੇ ਰਹਿਣਾ ਫਿਰ ਤੁਹਾਨੂੰ ਹਰ ਜਗ੍ਹਾ ਰੱਖਣਾ ਪੈਣਾ, ਇੱਥੇ ਤੇ ਘੁੰਮਦੇ ਆ ਤੁਸੀਂ ਨਾ।
ਹੂੰ ਹੂੰ
ਇੱਕ ਗੱਲ ਹੋਰ ਇੱਥੇ ਨਿਕਲ ਕੇ ਆਉਂਦੀ ਆ ਬਈ ਤੁਸੀਂ ਇੰਨੀਆਂ ਜਗ੍ਹਾ ਤੇ ਘੁੰਮਦੇ ਆ ਤੇ ਇੰਨੀਆਂ ਗੱਲਾਂ ਬਾਤਾਂ ਦੱਸੀਆਂ ਵੀ ਇੱਥੋਂ ਸ਼ਹਿਦ ਇਹਦਾ ਨਿਕਲਦਾ, ਇੱਥੋਂ ਇਹਦਾ ਨਿਕਲਦਾ, ਇੱਕ ਜਗ੍ਹਾ ਖਮਾਣੀ ਦਾ ਨਿਕਲਦਾ, ਇੱਕ ਜਗ੍ਹਾ ਐਪਲ ਦਾ ਨਿਕਲਦਾ, ਇੱਕ ਜਗ੍ਹਾ ਸਫੈਦੇ ਦਾ, ਟਾਹਲੀ ਦਾ, ਹੋਰ ਕਈ ਨਾਂ ਗਿਣੇ, ਮੱਕੀ ਦਾ ਗਿਣਿਆ, ਸਰੋਂ ਦਾ।
ਹੂੰ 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 ਹੂੰ
ਇਹ ਅਲੱਗ-ਅਲੱਗ ਜਿਹੜੇ ਸ਼ਹਿਦ ਆ, ਅਲੱਗ-ਅਲੱਗ ਚੀਜ਼ਾਂ ਤੋਂ ਸ਼ਹਿਦ ਨਿਕਲਦਾ ਆ, ਇਹਨਾਂ ਦੇ ਅਲੱਗ-ਅਲੱਗ ਫਾਇਦੇ ਵੀ ਆ ਸਿਹਤ ਲਈ।
ਅਲੱਗ-ਅਲੱਗ ਫਾਇਦੇ ਵੀ ਹੈਗੇ ਨੇ।
ਇਹਦੇ ਬਾਰੇ ਵੀ ਕੋਈ ਮੈਂਸ਼ਨ
ਜਿਵੇਂ ਹੁਣ ਤੁਸੀਂ ਆਪਣੇ ਕੜੀ ਪੱਤਾ ਗਾਣ ਵਾਲਾ ਫਰੂਟੀ, ਜਿਹੜੀ ਗੱਲ ਮੈਂ ਤੁਹਾਨੂੰ ਕਹਿ ਰਿਹਾ।
ਹਾਂਜੀ ਹਾਂਜੀ।
ਕੜੀ ਪੱਤੇ ਗਾਣ ਵਾਲਾ, ਇਹਨਾਂ ਦਾ ਤੁਸੀਂ ਸ਼ਹਿਦ ਲਵੋਗੇ ਜਿਹੜਾ, ਉਹ ਤੁਹਾਡੇ ਯੂਰਿਕ ਐਸਿਡ ਹੈ ਇਹਦੇ ਲਈ।
ਹਾਂ ਹਾਂ ਕੜੀ ਪੱਤੇ ਦਾ ਸ਼ਹਿਦ ਜਿਹੜਾ ਤੁਹਾਡਾ ਯੂਰਿਕ ਐਸਿਡ,
ਯੂਰਿਕ ਐਸਿਡ ਲਈ ਇੱਕ ਨੰਬਰ ਚੀਜ਼ ਹੈ।
ਵਾਹ ਜੀ।
ਤੁਸੀਂ ਕੜੀ ਪੱਤੇ ਦਾ ਪੱਤੇ ਹੀ ਲੈ ਲਓ ਇੱਕ ਹਫ਼ਤਾ।
ਹਾਂਜੀ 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 ਬਿਲਕੁਲ।
ਤੁਹਾਨੂੰ ਜੇ ਯੂਰਿਕ ਐਸਿਡ ਤੁਹਾਡਾ ਪਹਿਲਾਂ ਹਾਈ ਹੈ, ਹਫ਼ਤੇ ਬਾਅਦ ਤੁਹਾਡਾ ਯੂਰਿਕ ਐਸਿਡ ਥੱਲੇ ਮਾਰੂਗਾ ਮੈਂ ਆ ਕੇ।
ਹਾਂਜੀ ਹਾਂਜੀ ਸ਼ਹਿਦ ਖਾ ਕੇ, ਕੜੀ ਪੱਤੇ ਵਾਲਾ ਸ਼ਹਿਦ ਖਾ ਕੇ।
ਕੜੀ ਪੱਤੇ ਸ਼ਹਿਦ ਖਾ ਕੇ।
Very good. ਤੇ ਜਿਹੜਾ ਦੂਜਾ ਦੱਸਿਆ, ਖਮਾਣੇ ਦਾ ਦੱਸਿਆ, ਐਪਲ ਦਾ ਦੱਸਿਆ,
ਉਹ ਉੱਪਰਲੇ ਉਹਨਾਂ ਦੀਆਂ ਅਲੱਗ ਚੀਜ਼ਾਂ ਨੇ।
ਹਾਂਜੀ।
ਠੀਕ ਹੈ ਨਾ? ਹੁਣ ਜਿਵੇਂ ਸਰੋਂ ਹੈ, ਸਰੋਂ ਦੇ ਵਿੱਚ ਅਸੀਂ ਜੇ ਮੋਲ ਆਪਣੇ ਜਿਹੜਾ ਪੋਲਨ ਨਹੀਂ ਕੱਢਦੇ?
ਹਾਂਜੀ ਹਾਂਜੀ। ਹਾਂਜੀ।
ਪੋਲਨ।
ਹਾਂਜੀ।
ਬੀ ਪੋਲਨ।
ਬੀ ਪੋਲਨ, ਹਾਂਜੀ।
ਹਾਂ, ਉਹ ਸਰੋਂ ਦਾ ਜਿਹੜਾ ਪੋਲਨ ਹੈ, ਇਹ ਆਮ ਫੁੱਲਾਂ ਦੇ ਵਿੱਚੋਂ ਨਿਕਲਦਾ ਸਾਰਿਆਂ ਚੋਂ ਹੀ। ਉਹਦੇ ਵਿੱਚ ਪੋਲਨ ਖਾਣ ਨਾਲ ਸ਼ੂਗਰ, ਸਾਹ ਦੀ ਪ੍ਰੋਬਲਮ ਹੈ, Fatty liver.
ਅਰੇ ਵਾਹ। ਅੱਛਾ, ਇਹ ਸਰੋਂ ਦੇ ਸ਼ਹਿਦ ਨਾਲ?
ਨਾ, ਸਰੋਂ ਦੇ ਪੋਲਨ ਨਾਲ।
ਪੋਲਨ ਦਾ।
ਸਰੋਂ ਦਾ ਪੋਲਨ ਨਾਲ ਹੋਇਆ।
ਸਰੋਂ ਦਾ ਪੋਲਨ, ਠੀਕ ਹੈ।
ਫੈਟੀ ਲੀਵਰ, ਸ਼ੂਗਰ, ਦਰਦਾਂ।
ਅੱਛਾ ਜੀ।
ਜਿਹੜੇ ਲੱਕਾਂ ਲੁੱਕਾਂ ਦੀ ਦਰਦਾਂ ਸਭ ਸੈੱਟ।
ਅੱਛਾ ਜੀ।
ਇੱਕ ਮਹੀਨੇ ਜਾਣੀ ਆਪਣਾ 5-7 ਦਿਨਾਂ 'ਚ ਦੱਸਣ ਲੱਗ ਜਾਂਦਾ ਵੀ ਮੈਂ ਹੈਗਾ। ਇੰਨੀ ਬੜੀ ਵਧੀਆ ਚੀਜ਼ ਹੈ।
ਕੀ ਬਾਤ ਹੈ। ਕੀ ਬਾਤ ਹੈ। ਅੱਛਾ, ਇਹ ਜਿਹੜੀਆਂ ਚੀਜ਼ਾਂ ਆ, ਆਮ ਬੰਦੇ ਨੂੰ ਤਾਂ ਪਤਾ ਹੀ ਨਹੀਂ ਇਹਨਾਂ ਚੀਜ਼ਾਂ ਦਾ, ਕਿਉਂਕਿ ਸ਼ਹਿਦ ਦਾ ਮਤਲਬ ਸ਼ਹਿਦ, ਬਸ ਜਸਟ it, ਸ਼ਹਿਦ ਸ਼ਹਿਦ ਆ।
ਕਿਸੇ ਨੂੰ ਮੈਂ ਕਹਿੰਦਾ
ਪਰ ਜਿਹੜੀਆਂ ਤੁਸੀਂ ਬਰੀਕੀਆਂ ਦੱਸੀਆਂ ਇਹਦੀਆਂ, ਮੱਕੀ ਦੇ ਸ਼ਹਿਦ ਦਾ ਕੀ ਹੈਗਾ ਜੀ?
ਹੈਂ?
ਮੱਕੀ ਦਾ ਜਿਹੜਾ, ਮੱਕੀ ਤੋਂ ਸ਼ਹਿਦ।
ਮੱਕੀ ਦਾ ਸ਼ਹਿਦ ਤੁਸੀਂ ਦੇ ਲਓ, ਆਮ ਲੋਕਾਂ ਨੂੰ ਜਿਨ੍ਹਾਂ ਨੂੰ ਜ਼ਿਆਦਾ ਭੁੱਖ ਨਹੀਂ ਲੱਗਦੀ ਹੈਗੀ।
ਅੱਛਾ ਜੀ।
ਭੁੱਖ ਲੱਗਣ ਲੱਗ ਜਾਂਦਾ ਸ਼ਹਿਦ ਮੱਕੀ ਵਾਲਾ।
ਬੱਲੇ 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 ਬੱਲੇ।
ਮੱਕੀ 'ਚ ਬਹੁਤ ਗੁਣ ਨੇ।
ਤੇ ਜਿਹੜਾ ਇੱਥੋਂ ਸ਼ਹਿਦ ਨਿਕਲਦਾ ਆ, ਸਫੈਦੇ ਦਾ, ਟਾਹਲੀ ਦਾ?
ਸਫੈਦਾ, ਟਾਹਲੀ, ਇਹਨਾਂ ਦੇ ਆਪਣੇ ਆਪਣੇ ਅਲੱਗ ਚੀਜ਼ ਨੇ, ਅਲੱਗ ਅਲੱਗ। ਜਿਵੇਂ ਵੀ ਕਿਸੇ ਦੇ ਉਹ ਰੀਹ ਦਾ ਦਰਦ ਹੋਵੇ, ਫਲਾਣਾ ਆਹ ਦਰਦ ਚੱਲਦਾ ਹੋਵੇ, ਕਈ ਕੋ ਠੀਕ ਕਰਦਾ ਹੈ।
ਬੱਲੇ, ਬੱਲੇ, ਬੱਲੇ। ਅੱਛਾ, ਦੇਖੋ ਜੀ, ਸ਼ਹਿਦ ਤਾਂ ਵੇਚਦੇ ਵੇਚਦੇ ਨਾਲ ਇੱਕ ਇਹ ਕਹਿ ਸਕਦੇ ਵੀ ਦੇਸੀ ਨੁਸਖੇ ਵੀ ਆ। ਤੇ ਅੱਛਾ, ਪਹਿਲਾਂ ਤਾਂ ਤੁਸੀਂ ਆਪਣੇ ਫਰਮ ਦਾ ਨਾਂ ਤੇ ਨੰਬਰ ਦੱਸੋ, ਜਿਹੜੇ ਤੁਹਾਨੂੰ ਲੋਕੀ ਦੇਖਦੇ ਆ ਨਾ, ਜਿਹੜੇ ਤੁਸੀਂ ਫਾਇਦੇ ਗਿਣੇ ਆ, ਇਹ ਲੋਕਾਂ ਨੂੰ ਬਿਮਾਰੀਆਂ ਘਰ ਘਰ ਆ ਜੀ, ਤੇ ਲੋਕਾਂ ਨੇ ਫੋਨ ਬਹੁਤ ਕਰਨੇ ਤੁਹਾਨੂੰ ਇਹ ਦੇਖ ਕੇ। ਨੰਬਰ, ਨਾਂ ਤੇ ਨੰਬਰ ਦੱਸੋ ਪਹਿਲਾਂ ਤਾਂ।
ਪਹਿਲਾਂ ਤਾਂ ਲੋਕਾਂ ਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਸੀ, ਹੁਣ ਤਾਂ ਲੋਕਾਂ ਨੂੰ ਥੋੜ੍ਹਾ ਥੋੜ੍ਹਾ ਪਤਾ ਲੱਗਣ ਲੱਗ ਗਿਆ।
ਇਹ ਚੀਜ਼ ਨਹੀਂ ਪਤਾ, ਡੀਪਲੀ ਨਹੀਂ ਪਤਾ। ਜਿੱਦਾਂ ਤੁਸੀਂ ਅੱਜ ਸਮਝਾਤਾ ਨਾ ਸਾਨੂੰ ਡੀਪਲੀ, ਮੈਨੂੰ ਇਹਦਾ ਪਾਰਟ 2 ਬਣਾਉਣਾ ਪੈਣਾ, ਮੈਨੂੰ ਪੱਕੀ ਗੱਲ ਆ, ਮੈਨੂੰ ਪੱਕਾ ਪਤਾ ਆ।
Deeply ਨਹੀਂ ਪਤਾ Deeply।
ਅੱਛਾ, ਜਿੰਨੀ ਮਾਤਾ ਚਿੰਤਪੁਰਨੀ ਦੇ ਦਰਸ਼ਨ ਨੂੰ ਸੰਗਤ ਆ ਰਹੀ ਹੈ ਨਾ, ਇਹ ਪਿੱਛੇ ਪੈਂਦਾ ਆ ਮੰਗੂਵਾਲ। ਮੰਗੂਵਾਲ ਕ੍ਰੋਸ ਕਰਕੇ ਨਾਲੇ ਤੁਸੀਂ ਦੋ ਕੁ ਟਰਨ ਲਓਗੇ ਤਾਂ ਮੋਹਰੇ ਆ ਜਾਂਦਾ ਆ ਪਹਾੜੀ ਸ਼ੁੱਧ ਸ਼ਹਿਦ। ਤੇ ਅੰਕਲ ਹੁਣੀ ਉੱਥੇ ਬੈਠੇ ਹੋਣੇ, ਇਹਨਾਂ ਨੂੰ ਪਛਾਣ ਲਓ ਚੰਗੀ ਤਰ੍ਹਾਂ, ਇਹ ਇੱਥੇ ਹੀ ਰਹਿੰਦੇ ਆ। ਠੀਕ ਆ ਜੀ। ਤੇ ਆਪਣਾ ਨਾਂ ਤੇ ਨੰਬਰ ਦੱਸੋ ਪਹਿਲਾਂ।
ਮੇਰਾ ਸੰਤੋਸ਼ ਚੌਧਰੀ, ਫੋਨ ਨੰਬਰ ਮੇਰਾ ਹੈਗਾ 99726 66413।
ਵਾਹ ਜੀ ਵਾਹ, ਇਹ ਇਹਨਾਂ ਦਾ ਨੰਬਰ ਆ ਜੀ। ਤੇ ਜੇ ਕਿਸੇ ਨੇ ਫੋਨ ਕਰਕੇ ਆਉਣਾ, ਸ਼ਹਿਦ ਲੈਣਾ, ਤੇ ਦੇਖੋ ਇਹ ਆਰਡਰ ਵੀ ਕਰਦੇ, ਮਨੀ ਆਰਡਰ ਵੀ ਕਰਦੇ ਆ?
ਹਾਂ, ਕਰ ਪਾਰਸਲ ਕਰ ਦਈਦਾ।
ਕਰ ਦਿੰਦੇ ਆ ਨਾ? ਤੇ ਪਾਰਸਲ ਵੀ ਹੋ ਜਾਂਦਾ ਆ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਆ। ਤੇ ਦੇਖੋ ਇੰਨੇ ਗੁਣ ਗਿਣਾਤੇ ਨੇ ਇਹਨਾਂ ਦੇ ਸ਼ਹਿਦ ਦੇ, ਤਾਂ ਮੈਨੂੰ ਲੱਗਦਾ ਇੱਕ ਚੀਜ਼ ਤਾਂ ਮੈਂ ਵੀ ਅੱਜ ਲੈ ਕੇ ਜਾਣੀ ਆ।
ਲੈ ਜਾਓ, ਲੈ ਜਾਓ।
ਠੀਕ ਹੈ ਜੀ। ਤੇ ਦੂਜੀ ਗੱਲ ਇੱਕ ਹੋਰ ਛੋਟੀ ਜਿਹੀ ਰਹਿ ਗਈ, ਛੋਟੀ ਜਿਹੀ ਨਹੀਂ ਬਹੁਤ ਵੱਡੀ ਆ ਮਹਾਰਾਜ, 70 ਸਾਲ ਦੇ ਆ, ਇਕੱਲੇ ਰਹਿੰਦੇ ਆ ਇੱਥੇ। ਤੁਸੀਂ ਉਹ ਮਾੜਾ ਜਿਹਾ ਮੈਨੂੰ ਸਾਂਝੀ ਕਰਿਓ ਗੱਲ ਜਿਹੜੀ ਤੁਸੀਂ ਦੱਸਿਆ ਸੀ ਵੀ ਇੱਕ ਵਾਰੀ ਆਪਾਂ ਇੱਥੇ ਬੈਠੇ ਸੀ ਰਾਤ ਨੂੰ ਚੀਤਾ ਜਾਂ ਕਿਹੜਾ ਜਾਨਵਰ ਆ ਗਿਆ ਸੀ?
ਉਹ ਸ਼ਿਕਾਰ ਤੇ ਆ ਗਿਆ ਸੀਗਾ।
ਕਿੱਦਾਂ ਕੀ ਹੋਇਆ ਸੀ ਉਸ ਰਾਤ?
ਉਹ ਉਧਰ ਬਾਘ ਸੀ ਮੇਰੇ, ਤੇਂਦੂਆ ਸੀ ਮੇਰੇ ਖਿਆਲ।
ਅੱਛਾ ਜੀ।
ਤੇਂਦੂਆ ਸੀਗਾ। ਉਹ ਸ਼ਿਕਾਰ ਸੂਰ ਦੇ ਮਗਰ ਲੱਗਿਆ ਸੀਗਾ, ਸੂਰ ਸੀ ਇਹਦੇ ਅੰਦਰ।
ਅੱਛਾ ਜੀ। ਅੱਛਾ ਜੀ।
ਸੂਰ ਦੇ ਪਿੱਛੇ ਸ਼ਿਕਾਰ ਤੇਂਦੂਆ ਉਹਦੇ ਮਗਰ ਲੱਗਿਆ ਸੀਗਾ।
ਅੱਛਾ ਜੀ।
ਉਹ ਲੱਗਣ ਕਰਕੇ ਨਾ ਇਹ ਇੱਥੇ ਡੱਬੇ ਪਏ ਸੀ ਕਾਫੀ।
ਅੱਛਾ ਜੀ।
ਉਹ ਡੱਬਿਆਂ 'ਚ ਦਗੜ ਦਗੜ ਹੋਈ, ਅਸੀਂ ਉੱਠ ਗਏ ਉੱਥੇ ਜਦੇ।
ਡੱਬੇ ਡਿੱਪੇ ਹੋਣੇ ਆ।
ਤੰਬੂ 'ਚ ਡੱਬੇ ਡਿੱਗ ਗਏ।
ਅੱਛਾ।
ਅੱਜ ਦਾੜ ਦਾੜ ਹੋਈ ਆ, ਅਸੀਂ ਉੱਠ ਗਏ। ਉੱਥੇ ਦੇਖਿਆ ਤਾਂ ਬੈਟਰੀ ਮਾਰੀ।
ਹਾਂ।
ਬੈਟਰੀ ਦਾ ਉਹ ਸੂਰ ਦਾ ਛਾਲ ਮਾਰ ਕੇ ਉਹ ਪਰੇ ਨਿਕਲ ਗਿਆ ਉੱਧਰ ਨੂੰ, ਬਚ ਗਿਆ।
ਬਚ ਗਿਆ। ਅੱਛਾ।
ਉਹ ਸਾਲਾ ਬਾਘ ਇਹ ਤੇਂਦੂਆ ਇੱਥੇ ਰਹਿ ਗਿਆ।
ਅੱਛਾ।
ਉਹ ਜਦ ਟਾਰਚ ਮਾਰੀ, ਸਾਲੇ ਦੀਆਂ ਅੱਖਾਂ ਚਮਕਣ ਆਉਂਦੀਆਂ ਪੂਰੀਆਂ।
ਤੁਹਾਡਾ ਭਲਾ ਹੋਵੇ।
ਹੈਂ, ਅਸੀਂ ਚੱਲੇ ਪਾਊ ਸਾਨੂੰ। ਫਿਰ ਸਾਡੇ ਕੋਲ ਮਾੜੇ ਮੋਟੇ ਪਏ ਸੀ ਹਥਿਆਰ ਜੇ, ਉਹ ਕੱਢੇ। ਫਿਰ ਅਸੀਂ ਕੱਢ ਕੇ ਦੇਖਿਆ ਜੇ ਵਾਰ ਕਰੂਗਾ ਫਿਰ।
ਤੇ ਬਾਹਰ ਕੀਤਾ ਨਹੀਂ ਨਾ?
ਨਾ ਨਾ, ਵਾਰ ਕਰਿਆ ਨਹੀਂ, ਪਿੱਛੇ ਨੂੰ ਮੁੜ ਗਿਆ ਜਦੀ।
ਕੀ ਬਾਤ ਹੈ ਜੀ, ਇਹ ਬੜੇ ਜਿਗਰਾ ਆ ਜੀ। ਦੇਖੋ ਕਮਾਈਆਂ ਤਾਂ ਹੈਗੀਆਂ ਹੀ ਹੈਗੀਆਂ, ਨਾਲ ਦੀ ਨਾਲ ਜਿਗਰੇ ਵੀ ਰੱਖਣੇ ਪੈਂਦੇ ਆ ਇਦਾਂ ਦੇ ਜੰਗਲਾਂ ਦੇ ਵਿੱਚ ਇਹ ਕੰਮ ਕਰਨ ਦੇ ਨਾ। ਤੇ ਬਹੁਤ ਵਧੀਆ ਜੀ, ਤੇ ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਾ, ਬਹੁਤ ਵਧੀਆ ਵਧੀਆ ਜਾਣਕਾਰੀ ਦਿੱਤੀ ਆ। ਤੇ ਨੰਬਰ ਤੁਸੀਂ ਦੱਸ ਦਿੱਤਾ ਆ।
ਬਸ
ਤੇ ਬਾਕੀ ਜੇ ਹਾਂਜੀ।
ਤੁਹਾਡਾ ਵੀ, ਮੈਂ ਕਿਹਾ ਤੁਹਾਡਾ ਵੀ ਬਹੁਤ ਧੰਨਵਾਦ ਕਿ ਤੁਸੀਂ ਆ ਕੇ ਸਾਡਾ ਇੱਦਾਂ।
ਅਰੇ ਨਹੀਂ ਨਹੀਂ, ਮੈਂ ਪਹਿਲਾਂ ਆਇਆ ਸੀ ਨਰਾਤਿਆਂ ਤੋਂ ਪਹਿਲਾਂ, ਜਿਹੜੀ ਮੈਂ ਪਹਿਲੀ ਚਿੰਤਪੁਰਨੀ ਮਾਤਾ ਦੀ ਵੀਡੀਓ ਪਾਈ ਨਾ ਇੱਧਰ ਮੇਲਿਆਂ ਦੀ, ਉਧਰ ਮੈਂ ਮਿਲ ਕੇ ਗਿਆ ਸੀ।
ਹਾਂ। ਹੂੰ
ਜਸਟ ਬੈਠਾ ਇੱਥੇ ਮੈਂ ਇੱਕ ਦੋ ਘੰਟੇ ਆ, ਪਰ ਗੱਲਬਾਤ ਬਹੁਤ ਹੋਈ, ਪਰ ਆਪਾਂ ਰਿਕਾਰਡ ਨਹੀਂ ਕੀਤੀ ਸੀਗੀ।
ਹੂੰ
ਠੀਕ ਹੈ ਜੀ। ਤੇ ਉਦੋਂ ਇੱਕ ਜਸਟ ਇੰਨੀ ਗੱਲ ਕੀਤੀ ਸੀ ਵੀ ਇਹ ਆ ਗਿਆ ਪਹਾੜੀ ਸ਼ੁੱਧ ਸ਼ਹਿਦ, ਵੀ ਆਪਾਂ ਇੱਥੇ ਲੱਗੇ ਆ ਬੈਠਣ, ਬਾਈ ਇੰਨੀ ਗੱਲ ਹੋਈ ਸੀ।
ਹੂੰ। ਆ ਵੇਖ ਨਾ
ਆ ਜਾਓ ਮਾੜਾ ਜਿਹਾ ਦੇਖੀਏ ਆਪਾਂ ਉਹ ਵੀ, ਹਨਾ। ਹਾਂ ਆ ਜੀ ਫਰੰਟ ਇਹਨਾਂ ਦਾ, ਫਰੰਟ ਵੀ ਤੁਹਾਨੂੰ ਦਿਖਾ ਦਿੰਦੇ ਆ। ਤੇ ਪਹਿਲਾਂ ਤਾਂ ਇੱਕ ਇੱਥੇ ਬੀਬੀ ਬੈਠੀ ਆ ਮੂਹਰੇ ਬਿਠਾਈ ਹੋ ਇਹਨਾਂ ਨੇ। ਹਾਂਜੀ, ਪੰਜਾਬ ਬੀਬੀ ਬਿਠਾਈ ਆ ਕੈਪ ਲੈ ਕੇ। ਤੇ ਇਹ ਇੱਕ ਆਰਟੀਫਿਸ਼ੀਅਲ ਡੱਬੀ ਆ। ਚਲੋ ਇਹ ਫੈਸ਼ਨ ਆ ਜੀ, ਕੰਮ ਕਰਨ ਦਾ ਤਰੀਕਾ ਆ, ਦੇਖ ਕੇ ਨਿਆਣੇ ਰੋਕਦੇ ਆ।
ਹਾਂ
ਤੇ ਇਹ ਹੈਗਾ ਜੀ ਪਹਾੜੀ ਸ਼ੁੱਧ ਸ਼ਹਿਦ ਦਾ ਬੋਰਡ ਲੱਗਾ ਆ।
ਹਾਂ,
ਤੇ ਇੱਕ ਬ੍ਰਾਂਚ ਇਹਨਾਂ ਦੀ ਪਿੱਛੇ ਵੀ ਹੈਗੀ ਨਾ ਮੇਰੇ ਖਿਆਲ, ਉਹ ਵੀ ਆਪਣੀ ਆ, ਉਹ ਵੀ ਆਪਣੀ ਆ ਨਾ।
ਪਿੱਛੇ ਵੀ ਹੈ ਆਪਣੇ।
ਤੇ ਆਹ ਆ ਜੀ ਇਹਨਾਂ ਦਾ ਨੰਬਰ, ਪਹਿਲਾਂ ਦਾ ਨੰਬਰ ਦੇਖ ਲਓ ਵੀਡੀਓ ਦੇ ਵਿੱਚ, ਚਲਦੀ ਚਲਦੀ ਵੀਡੀਓ ਦੇ ਵਿੱਚ ਤੁਸੀਂ ਆਹ ਨੰਬਰ ਦੇਖ ਲਿਓ, ਦੋ ਨੰਬਰ ਆ, ਦੋਨੇ ਤੁਹਾਡੇ ਆ, ਦੂਜਾ ਬੇਟੇ ਦਾ ਹਨਾ ਜੀ।
ਹਾਂ, ਪਹਿਲਾ ਮੇਰਾ ਜੀ, ਦੂਜਾ ਬੇਟਾ।
ਤੇ ਪਹਾੜੀ ਨੈਚੁਰਲ ਪਹਾੜੀ ਸ਼ੁੱਧ ਸ਼ਹਿਦ, ਠੀਕ ਹੈ ਜੀ।
ਆ ਜਿਹੜਾ ਸ਼ਹਿਦ ਹੈ ਇਹ ਵਾਲਾ, ਤੇ ਇਹ ਜਿਹੜਾ ਸ਼ਹਿਦ ਹੈ ਇਹ ਹੈਗਾ ਸਾਡਾ ਲੋਕਲ ਇੱਥੇ ਦਾ।
ਹਾਂਜੀ ਹਾਂਜੀ, ਇਹ ਇੱਥੇ ਵਾਲਾ ਆ।
ਹਾਂ, ਲੋਕਲ ਜਿਹੜਾ ਇੱਥੇ ਜੜੀ ਬੂਟੀ ਆ, ਕਾਂਲਾ ਆਪਣਾ ਕਾਂਲਾ, ਇਹਨਾਂ ਜੜੀਆਂ ਬੂਟੀਆਂ ਦਾ।
ਹਾਂ ਹਾਂ, ਜੀ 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 ਜੀ।
ਕੜੀ ਪੱਤਾ ਗਾਂ ਠੀਕ ਹੈ ਜੀ। ਇਹ ਲੋਕਲ ਇੱਥੇ ਦਾ।
ਹਾਂਜੀ।
ਆਹ ਦੂਸਰਾ ਜਿਹੜਾ ਹੈਗਾ, ਇਹ ਸਾਡਾ ਉੱਧਰ ਸ਼ਿਮਲਾ ਵਾਲੀ ਸਾਈਡ ਦਾ।
ਹਾਂ। ਅੱਛਾ ਜੀ।
ਜਿਵੇਂ ਖਮਾਣੀ, ਅਖਨੂਰ, ਸੇਬ ਸੂਬ, ਉੱਧਰਲਾ ਜੜੀ ਬੂਟੀਆਂ ਸਾਰੀਆਂ ਉੱਧਰਲੀਆਂ ਨੇ।
ਕਿਆ ਬਾਤ। ਵੈਰੀ ਅੱਛਾ, ਇਹਨਾਂ ਦੇ ਰੇਟ ਦਾ ਵੀ ਫਰਕ ਆ ਜੀ ਫਿਰ?
ਰੇਟ ਥੋੜਾ ਫਰਕ ਹੋਊਗਾ ਕਿਉਂ ਟਰਾਂਸਪੋਰਟੇਸ਼ਨ ਪੈ ਜਾਂਦੀ ਹੈ।
ਟਰਾਂਸਪੋਰਟੇਸ਼ਨ ਪੈ ਜਾਂਦੀ, ਬਿਲਕੁਲ ਬਿਲਕੁਲ, ਟਰਾਂਸਪੋਰਟੇਸ਼ਨ ਤਾਂ ਪੈਂਦੀ ਆ।
ਉਹਦੇ ਕਰਕੇ ਥੋੜਾ ਵਧਾਉਣਾ ਪੈਂਦਾ ਜਿਵੇਂ ਅਸੀਂ।
ਅੱਛਾ, ਇੱਕ ਗੱਲ ਹੋਰ ਜੀ, ਮੰਨ ਲਓ ਤੁਹਾਨੂੰ ਕੋਈ ਕਾਲ ਆਉਂਦੀ ਆ ਤੇ ਉਹ ਤੁਹਾਨੂੰ ਇਹ ਦੱਸ ਸਕਦਾ ਮੈਨੂੰ ਇਹ ਦੁੱਖ ਤਕਲੀਫ ਆ ਜੀ, ਮੈਨੂੰ ਇਹ ਕਿਹੜਾ ਸ਼ਹਿਦ ਭੇਜੂਗਾ, ਤੁਸੀਂ ਆਪਣੀ ਮਰਜ਼ੀ ਨਾਲ ਭੇਜ ਸਕਦੇ ਹੋ ਉਹਨੂੰ ਫਿਰ?
ਬਿਲਕੁਲ ਭੇਜ ਦਾਂਗੇ, ਬਿਲਕੁਲ ਬਿਲਕੁਲ।
ਹਨਾ ਜੀ?
ਸ਼ਾਇਦ ਆਹ ਦੇਖੋ ਨਾ, ਮੈਂ ਤੀਸਰਾ ਆਹ ਜਿਹੜਾ ਤੁਸੀਂ ਕਹਿੰਦੇ ਹੋ ਬੀ ਪੋਲਨ।
ਦੇਖੋ ਜੀ, ਇਹ ਕੀ ਆਈਟਮ ਆ? ਅੱਛਾ, ਇਹ ਕਿਸ ਕੰਮ ਲਈ ਆ?
ਆਹ ਬੀ ਪੋਲਨ ਲਿਖਿਆ। ਇਹ ਆਪਣਾ ਸਾਹ, ਸ਼ੂਗਰ, ਫੈਟੀ ਲੀਵਰ, ਦਰਦਾਂ, ਇਹਦੇ ਲਈ ਹੈ ਇਹ।
ਅੱਛਾ ਜੀ। ਅੱਛਾ ਜੀ। ਅੱਛਾ।
ਇਹ ਉਹਨਾਂ ਲਈ ਬਣਾਇਆ ਹੋਇਆ।
ਅੱਛਾ ਜੀ, ਅੱਛਾ ਜੀ।
ਯਾਨੀ ਇਹ ਜੀ ਸਾਹ, ਸ਼ੂਗਰ, ਫੈਟੀ ਲੀਵਰ, ਆਹ ਦਰਦਾਂ ਦੁਰਦਾਂ ਲੱਕ ਦੇ ਵਿੱਚ ਨਾ, ਜਿੱਥੇ ਮੈਂ ਕਹਿੰਦਾ ਤੁਸੀਂ 4 ਦਿਨ, 4 ਦਿਨ ਖਾਓ, 3-4 ਦਿਨ ਤੁਹਾਨੂੰ ਰਿਜ਼ਲਟ ਦਊਗਾ ਇਹ।
ਦੁਬਾਰਾ ਰਿਪੀਟ ਕਰ ਦਿਓ। ਸਾਰੀਆਂ ਉਠਾ ਦਿੰਦੀ ਆ। ਇਹ ਇੱਕ ਨਿਕਲ ਅੱਛਾ, ਇਹ ਕਾਹਦਾ ਬਣਦਾ ਹੈ, ਕਿੱਥੋਂ ਨਿਕਲਦਾ ਹੈ?
ਇਹ ਕੀ ਕਰਦੇ, ਜਿਵੇਂ ਆਪਾਂ ਸਰ੍ਹੋਂ ਦਾ ਫੁੱਲ ਲਈਏ, ਸਰ੍ਹੋਂ ਦਾ ਫੁੱਲ ਲੈ ਕੇ ਆਪਾਂ ਹੱਥ ਝਾੜਦੇ ਹਾਂ ਨਾ ਜਦੋਂ, ਉਹਦੇ ਵਿੱਚ ਪੀਲੇ ਪੀਲਾ ਬਰਾਦਾ ਗਿਰਦਾ, ਜਿਹਨੂੰ ਆਪਾਂ ਪਰਾਗ ਕਹਿ ਦਿੰਦੇ ਹਾਂ।
ਹਾਂਜੀ, ਨਿਕਲਦਾ, ਉਹ ਚੀਜ਼ ਆ ਇਹ।
ਇਹ ਪਰਾਗ ਹੈ ਇਹ। ਇਹ ਕੀ, ਇਹ ਨਹੀਂ, ਇਹ ਪਤਾ ਕੀ ਕਰਦੀ ਹੈ, ਮੱਖੀ ਹੀ ਲੈ ਕੇ ਆਊਗੀ।
ਇਹਨੂੰ ਸੁਕਾਇਆ ਗਿਆ। ਇਹ ਵੀ ਮੱਖੀ ਲੈ ਕੇ ਆਉਂਦੀ ਆ।
ਇਹ ਵੀ ਮੱਖੀ ਲੈ ਕੇ ਆਉਂਦੀ ਹੈ। ਇਹਨੂੰ ਕੋਈ ਨਾ ਕੋਈ ਫੈਕਟਰੀ ਇਹੋ ਜਿਹੀ ਵੀ ਇਹਨੂੰ ਤਿਆਰ ਕਰ ਲਵੇ, ਨਾ ਕੋਈ ਹੋਰ ਚੀਜ਼ ਆ ਵੀ ਇਹਨੂੰ ਬੰਦਾ ਬਣਾ ਲਵੇ ਕਦੇ।
ਅੱਛਾ ਜੀ।
ਇਹ ਸਿਰਫ ਮੱਖੀ ਹੀ ਤਿਆਰ ਕਰੂਗੀ। ਜਿਵੇਂ ਉਹ ਦੇਖੋ ਮੱਖੀ ਸਾਹਮਣੇ ਗਈ
ਹਾਂ, ਅੱਛਾ, ਉਹ ਲਿਖਿਆ ਆ ਪਰਾਗ ਇਹਨਾਂ ਨੇ।
ਸਾਹਮਣੇ
ਅੱਛਾ ਅੱਛਾ, ਆਹ ਲਿਖਿਆ ਪਰਾਗ ਇਹਨਾਂ ਨੇ। ਅੱਛਾ, ਆਹ ਆ ਜੀ ਉੱਪਰ ਫੁੱਲ ਦੇ ਉੱਪਰੋਂ ਆਹ ਤੋੜ ਕੇ ਲੈ ਕੇ ਆਉਂਦੀ ਆ।
ਆਹ ਚੀਜ਼ ਹੈ।
ਹਾਂ ਹਾਂ, ਸਹੀ ਆ ਜੀ, ਸਹੀ ਆ, ਸਹੀ ਆ, ਸਹੀ ਆ।
ਆਹ
ਆਹ ਚੀਜ਼ ਆ ਮੂਹਰੇ, ਆਹ ਦਾਣਾ ਜਿਹਾ ਜਿਹੜਾ ਨਾ।
ਆਹ ਆਹ ਇਹਦੇ ਵਿੱਚੋਂ ਇਕੱਠਾ ਕਰਦੀ ਹੈ।
ਅੱਛਾ, ਇਹ ਆ। ਹਾਂ, ਅੱਛਾ, ਇਹ ਇਹਨੇ ਲਿਆ ਕੇ ਆਪਣੇ ਉਹਦੇ ਵਿੱਚ, ਇਹ ਵਿੱਚ ਲਿਆਉਣ, ਡੱਬੇ 'ਚ ਲਿਆਉਣਾ।
ਜਿਵੇਂ ਡੋਡੀਆਂ ਨਾ ਵੀ ਜਦੋਂ ਨੇ ਉੱਥੋਂ ਇਕੱਠਾ ਕਰਕੇ ਆਪਣੇ ਘਰ ਦੇ ਵਿੱਚ ਇਹਨੇ ਆਉਣਾ ਹੁੰਦਾ, ਜਦੋਂ ਆਪਣੇ ਘਰ 'ਚ ਇਕੱਠਾ ਕਰੂਗੀ ਨਾ ਲਿਆ ਕੇ, ਇਹਦਾ ਘਰ ਆ, ਮੰਨ ਆਹ ਇਹਦਾ ਘਰ, ਇਹਦੇ ਵਿੱਚ ਹੀ ਇਹਦੇ ਐਂਟਰ ਹੋਣਾ।
ਹਾਂਜੀ ਹਾਂਜੀ। ਹਾਂ ਹਾਂ ਹਾਂ, ਹਾਂਜੀ
ਜਦੋਂ ਇਹ ਸ਼ਹਿਦ ਵੀ ਲਿਆਉਂਦੀ ਹੈ, ਨਾਲੇ ਪੋਲਨ।
ਹਾਂਜੀ।
ਜਦੋਂ ਉਹਨੇ ਇਹਦੇ ਵਿੱਚ ਹੀ ਐਂਟਰ ਹੋਣਾ, ਅਸੀਂ ਇਹਦੇ ਘਰ ਦੇ ਮੂਹਰੇ ਆ ਪੋਲਨ ਟਰੈਪ ਲਾ ਦਿੰਦੇ ਆ।
ਅੱਛਾ ਜੀ।
ਆਹ ਪੋਲਨ ਟਰੈਪ ਲਾ ਕੇ ਜਦੋਂ ਮੱਖੀ ਨੇ ਇਹਦੇ ਵਿੱਚ ਹੀ ਪੁੱਠੇ ਬੈ ਕਰਕੇ ਇਹਦੇ ਵਿੱਚ ਹੀ ਐਂਟਰ ਕਰੂਗੀ, ਇਹ 'ਚ, ਇਹਦੇ 'ਚ ਜਦੋਂ ਇਹ 'ਚ ਐਂਟਰ ਕਰੂ, ਇੱਥੇ ਝੜ ਜਾਣਾ ਇਹਨੇ।
ਹਾਂਜੀ ਹਾਂਜੀ, ਉਹ ਡੇਪਣ ਇਹਦੇ ਵਿੱਚ।
ਇਹਨੂੰ ਛਾਂ ਦੇ ਵਿੱਚ ਸੁਕਾ ਕੇ ਫਿਰ ਇਹ ਤੁਹਾਨੂੰ ਦੇ।
ਓਕੇ ਓਕੇ, very good, very good. ਅੱਛਾ, ਬਹੁਤ ਵਧੀਆ ਜਾਣਕਾਰੀ ਦਿੱਤੀ ਜੀ ਤੁਸੀਂ। ਦੇਖੋ, ਮੈਂ ਤਾਂ ਇੱਕ ਵੈਸੇ ਤੁਹਾਡੇ ਕੋਲ ਆਇਆ ਸੀ ਇਕੱਲੀ ਸ਼ਹਿਦ ਦੀ ਗੱਲ ਕਰਨ, ਪਰ ਤੁਸੀਂ ਸ਼ਹਿਦ ਦੇ ਵਿੱਚ ਕੀ ਕੁਝ ਗਿਣਾਤਾ, ਬਹੁਤ ਵਧੀਆ ਜਾਣਕਾਰੀ ਜੀ। ਮੈਨੂੰ ਨਹੀਂ ਲੱਗਦਾ ਕਿਸੇ ਨੇ ਇਹ ਜਾਣਕਾਰੀ ਇੱਦਾਂ ਦੀ ਦਿੱਤੀ ਹੋਊਗੀ।
ਲੋਕੀ ਘਰ ਖਾਂਦੇ ਹੀ ਨਹੀਂ ਅੱਜ ਕੱਲ੍ਹ, ਕਿਉਂ ਐ ਨਾ ਲੋਕਾਂ ਦੇ ਰਿੰਡ ਦਾ ਪੱਤਾ, ਉਹ ਸਾਨੂੰ ਵਧੀਆ ਚੀਜ਼ ਹੈ, ਖਾਈ ਚਲੋ।
ਉਹ ਹਾਂ,
ਆਹ
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਤੁਸੀਂ ਮੈਨੂੰ ਇਹ ਦੱਸੋ ਵੀ ਜੇ ਮੰਨ ਲਓ ਹੁਣ ਤੁਹਾਡਾ ਸ਼ਹਿਦ ਕਿਸੇ ਨੇ ਬਾਹਰੋਂ ਲੈਣਾ ਹੋਵੇ, ਮੰਨ ਲਓ ਤੁਹਾਡੀਆਂ ਬ੍ਰਾਂਚਾਂ ਵੀ ਹੈਗੀਆਂ, ਹੁਣ ਤੁਹਾਨੂੰ ਤਾਂ ਸਾਰੀ ਨੌਲੇਜ ਆ, ਜਿੱਥੇ ਤੁਸੀਂ ਵਰਕਰ ਰੱਖੇ ਹੋ ਸਕਦਾ ਉਹਨਾਂ ਨੂੰ ਨੌਲੇਜ ਨਾ ਹੋਵੇ ਸਾਰਿਆਂ ਨੂੰ,
ਹਾਂ ਹਾਂ ਬਿਲਕੁਲ। ਨਹੀਂ, ਆਹ ਨਹੀਂ, ਉਹ ਸਾਰਿਆਂ ਦਾ ਨਹੀਂ ਹੁੰਦੀ ਇਹ।
ਹਨਾ? ਤੇ ਉਹਨਾਂ ਤੋਂ ਜਿੱਦਾਂ ਹੁਣ ਤੁਸੀਂ ਕੋਈ ਦੱਸਤਾ ਕਈ ਵੀਡੀਓ ਦੇਖ ਕੇ ਇਹ, ਹਨਾ, ਉਹ ਆਪਣੇ ਆਈਡੀਆ ਨਾਲ ਮੰਗਾ ਲੈਣ, ਹਨਾ, ਤੇ ਉਹ ਫਿਰ ਉਹਨਾਂ ਨੂੰ ਕਿੱਦਾਂ ਪਤਾ ਲੱਗੂਗਾ ਵੀ ਆਹ ਲੋਕਲ ਆ, ਹੁਸ਼ਿਆਰਪੁਰ ਦਾ ਆ ਜਾਂ ਰਾਜਸਥਾਨ ਦਾ ਆ?
ਸਾਨੂੰ ਆਪਣਾ ਐਡਰੈਸ ਦੇਣ, ਉਹ ਦੇਖ ਕੇ ਪਤਾ ਲੱਗ ਜਾਣਾ ਜਿਹੜਾ।
ਇਹਦੇ ਉੱਤੇ ਹੈਗੀ ਨਿਸ਼ਾਨੀ ਲਾਈ ਉਹ?
ਨਿਸ਼ਾਨੀ ਹੈਗੀ ਸਾਡੀ ਦੋਨਾਂ ਦੀ।
ਅੱਛਾ, ਚਲੋ ਬਹੁਤ ਵਧੀਆ ਜੀ।
ਵੈਸੇ ਸ਼ਾਇਦ ਦੋਨੇ ਹੀ ਵਧੀਆ ਨੇ, ਇਹੀ ਗੱਲ ਨਹੀਂ, ਮਾੜਾ ਕੋਈ ਵੀ ਨਹੀਂ ਹੈ।
ਨਹੀਂ, ਮਾੜਾ ਨਹੀਂ ਕਹਿ ਰਿਹਾ, ਅਕੋਰਡਿੰਗ ਟੂ ਉਹਦੇ ਜਿੱਦਾਂ ਉਹਨੂੰ ਕੋਈ ਪ੍ਰੋਬਲਮ ਆ ਉਹਦੇ ਰਿਜ਼ਲਟ ਦੇ ਤੌਰ ਤੇ, ਹਨਾ?
ਹਾਂ ਹਾਂ, ਉਹ
ਮੰਨ ਲਓ ਵੈਸੇ ਤਾਂ ਸ਼ਹਿਦ ਸ਼ਹਿਦ ਹੀ ਆ, ਮੰਨ ਲਓ ਜੇ ਕੋਈ ਉਹਨੂੰ ਦਿੱਕਤ ਆ ਤੇ ਉਹ ਜਿੱਦਾਂ ਹੁਣ ਤੁਸੀਂ ਆਹ ਚੀਜ਼ ਦੀ ਗੱਲ ਕੀਤੀ ਆ, ਪਰਾਗ ਦੀ ਗੱਲ ਕੀਤੀ ਆ, ਤਾਂ ਜਿਹਨੇ ਪਰਾਗ ਖਾਣਾ ਆ ਉਹਦੇ ਲਈ ਉਹਨੂੰ ਤੁਸੀਂ ਕਿੰਨੇ ਦੱਸਿਆ ਵੀ ਉਹਦੀ ਸਿਹਤ ਲਈ ਕਿੰਨਾ ਕੁਛ ਆ ਇਹ, ਹਨਾ ਜੀ? ਆਮ ਬੰਦਾ ਵੀ ਨੋਰਮਲ ਵੀ ਖਾ ਸਕਦਾ ਇਹਨੂੰ?
ਹੁਣ ਸ਼ਹਿਦ ਦਾ ਵੀ ਇੱਕੋ ਜਿਹੀ ਹੈ ਸ਼ਾਇਦ।
ਨਹੀਂ, ਇਹਨੂੰ ਨੋਰਮਲ ਬੰਦਾ ਖਾ ਸਕਦਾ ਆਮ ਸਿਆਲਾਂ 'ਚ ਤੇ ਗਰਮੀਆਂ 'ਚ?
ਹਾਂ, ਆਰਾਮ ਨਾਲ, ਆਰਾਮ ਨਾਲ, ਮੈਂ ਕਹਿੰਦਾ ਜਦ ਮਰਜ਼ੀ ਬੰਦਾ ਖਾ ਲਵੇ ਇਹਨੂੰ, ਕੋਈ ਸਾਈਡ ਇਫੈਕਟ ਨਹੀਂ ਇਹਦਾ।
ਓਕੇ। ਤੁਹਾਡੀ ਫਿਟਨੈਸ ਦਾ ਰਾਜ ਕੀ ਆ? ਇਹ ਸ਼ਹਿਦ?
ਆਈ ਕੋ ਹੈ।
ਕਿੰਨਾ ਖਾਂਦੇ ਸ਼ਹਿਦ ਰੋਜ਼?
ਮੈਂ ਤਾਂ ਵੱਧ ਤੋਂ ਵੱਧ ਇੱਕ ਡੇਢ ਚਮਚਾ ਸ਼ਹਿਦ ਦਾ।
ਡੇਲੀ ਖਾਣਾ?
ਹਾਂ, ਡੇਲੀ ਆਪ ਤੇਰਾ ਬੋਲਣ।
ਇਹ ਵੀ ਖਾਣਾ, ਇਹ ਕਿੰਨਾ ਖਾਣਾ?
ਇਹ ਮੈਂ ਤਾਂ ਇੱਕ ਡੇਢ ਚਮਚਾ ਖਾ ਜਾਂਦਾ।
ਅੱਛਾ, ਇੱਕ ਡੇਢ ਚਮਚਾ ਇਹ ਵੀ ਖਾਣਾ ਤੇ ਇੱਕ ਡੇਢ ਚਮਚਾ ਸ਼ਹਿਦ।
ਇਹ ਵੀ ਖਾ ਜਾਂਦਾ।
ਸ਼ਹਿਦ ਕਿੱਦਾਂ ਖਾਣਾ, ਇਦਾਂ ਹੀ ਜਾਂ ਕਿਸੇ ਚੀਜ਼ 'ਚ?
ਮੈਂ ਤਾਂ ਦੇਖੋ ਸ਼ਾਇਦ ਦੀ ਤਸੀਰ ਲੋਕਾਂ ਨੂੰ ਪਤਾ ਹੀ ਨਹੀਂ ਤਸੀਰ ਕਿਹੜੀ ਹੈ। ਲੋਕੀ ਗਰਮ ਹੀ ਕਹੀ ਜਾਂਦੇ ਨੇ, ਗਰਮ ਗਰਮ ਹੈ, ਗਰਮ ਹੈ, ਲੇਕਿਨ ਨਹੀਂ, ਉਹ ਚੀਜ਼ ਨਹੀਂ ਹੈਗੀ।
ਹਾਂ, ਇਦਾਂ ਹੀ ਕਹਿੰਦੇ, ਗਰਮ ਹੀ ਕਹਿੰਦੇ ਆ, ਗਰਮ ਕਹਿੰਦੇ ਆ। ਆ ਜਾ ਇੱਧਰ। ਅੱਛਾ ਜੀ।
ਸ਼ਹਿਦ ਨੂੰ ਤੁਸੀਂ ਜੇ ਗਰਮੀਆਂ ਨੇ, ਗਰਮੀਆਂ ਦੇ ਵਿੱਚ ਇਹਨੂੰ ਠੰਡੇ ਪਾਣੀ ਦੇ ਵਿੱਚ ਘੋਲ ਕੇ ਪੀ ਲਓ।
ਹਾਂ ਹਾਂ, ਗਰਮੀਆਂ ਵਿੱਚ ਠੰਡੇ ਪਾਣੀ 'ਚ ਘੋਲ ਕੇ,
ਠੰਡੇ ਪਾਣੀ 'ਚ ਤੁਹਾਨੂੰ ਠੰਡਕ ਦਊਗਾ,
ਗਰਮੀਆਂ 'ਚ ਠੰਡੇ ਪਾਣੀ 'ਚ ਪੀਓ ਤਾਂ ਠੰਡਕ ਦਊਗਾ, ਫਰਿੱਜ ਦਾ ਠੰਡਾ ਪਾਣੀ।
ਠੰਡਕ ਦਊਗਾ। ਹਾਂ, ਠੰਡਾ ਤੁਸੀਂ ਵੈਸੇ ਮੋਟਰ ਦਾ ਲੈ ਲਓ ਚਾਹੇ, ਠੰਡਾ ਪਾਣੀ ਹੋਣਾ ਚਾਹੀਦਾ।
ਅੱਛਾ ਜੀ। ਹਾਂ, ਤੇ ਉਹਦੀ ਤਸੀਰ ਠੰਡੀ ਹੋ ਜਾਊਗੀ।
ਹਾਂ, ਉਹਦੀ ਤਸੀਰ ਠੰਡੀ ਹੋ ਜੂਗੀ, ਉਹ ਤੁਹਾਨੂੰ ਠੰਡਕ ਦਊਗਾ।
ਵੈਰੀ ਗੁੱਡ। ਹਾਂ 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 ਹਾਂ,
ਜੇ ਤੁਹਾਡੀਆਂ ਸਰਦੀਆਂ ਨੇ, ਸਰਦੀਆਂ 'ਚ ਇਹਨੂੰ ਗੁਣਗੁਣੇ ਪਾਣੀ, ਕੋਸੇ ਪਾਣੀ 'ਚ ਲੈ ਲਓ, ਗਰਮੈਸ਼ ਦਊਗਾ, ਗਰਮੈਸ਼ ਦਊ ਉਹਦੇ।
ਫੇਰ ਅਰੇ ਵਾਹ, ਕੀ ਬਾਤ ਆ। ਅਰੇ ਬਹੁਤ ਗੁਣ ਦੱਸਤੇ ਆ ਤੁਸੀਂ ਸ਼ਹਿਦ ਦੇ, ਤੇ ਮੈਨੂੰ ਇਹਦਾ ਭੁਲੇਖਾ ਪਈ ਜਾਂਦਾ ਬੀਬੀ ਬਹਿ ਗਈ ਕੋਈ ਆ ਕੇ। ਤੇ ਚਲੋ ਜੀ, ਇਹ ਰੋਡ ਦੇ ਉੱਤੇ ਇਹਨਾਂ ਦੀ ਅੰਕਲ ਉਹਨਾਂ ਦੀ ਦੁਕਾਨ ਆ, ਸ਼ਾਪ ਆ, ਬਹੁਤ ਵਧੀਆ ਵਿਊ ਆ ਇੱਥੇ ਦਾ। ਆਓ ਤੇ ਚੈੱਕ ਕਰਕੇ ਜਾਓ ਸ਼ਹਿਦ, ਇਹ ਚੈੱਕ ਕਰਾਉਂਦੇ ਆ, ਟੇਸਟ ਦੇਖੋ, ਅਗਰ ਟੇਸਟ ਵਧੀਆ ਤਾਂ ਫਿਰ ਲੈ ਕੇ ਵੀ ਜਾਓ।
ਲੈ ਕੇ ਜਾਓ।
ਤੇ ਰੇਟ ਬੜੇ ਰੀਜ਼ਨੇਬਲ ਆ, ਹਨਾ ਜੀ?
ਬਿਲਕੁਲ ਬਿਲਕੁਲ,
ਤੇ ਤੁਸੀਂ ਆਓ, ਬਹੁਤ ਰੀਜ਼ਨੇਬਲ ਰੇਟ ਨਾਲ ਤੁਹਾਨੂੰ ਇਹ ਸ਼ਹਿਦ ਦੇ ਦੇਣਗੇ। ਬਹੁਤ ਜ਼ਿਆਦਾ, ਕਿਉਂਕਿ ਅਸੀਂ ਉੱਥੋਂ ਲਈਦਾ ਵੀ ਹੈ ਨਾ ਲੋਕਲ ਸ਼ੋਪਾਂ ਤੋਂ, ਤੇ ਬਹੁਤ ਰੇਟ ਹੁੰਦਾ ਉਹਨਾਂ ਦਾ। ਤੇ ਉਦੋਂ ਮੈਂ ਤੇਰੇ ਤੋਂ ਪੁੱਛ ਕੇ ਗਿਆ, ਰੇਟ ਤੁਹਾਡੇ ਬਹੁਤ ਜੈਨੂਅਨ ਰੇਟ ਆ ਨਾ।
ਉਹ ਤਾਂ ਕੁਛ ਨਹੀਂ।
ਤੇ ਠੀਕ ਆ ਜੀ, ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ, ਤੇ ਬਾਕੀ ਦੇਖਦੇ ਰਹੋ ਵੀਡੀਓ।
ਬਿਲਕੁਲ ਸਹੀ।
ਤੁਸੀਂ ਵੀ ਇੱਥੇ ਹੁੰਦੇ ਆ?
ਇਹ ਵੈਸੇ ਆਏ ਨੇ।
ਨਹੀਂ ਨਹੀਂ, ਆਪਾਂ ਤਾਂ ਉੱਦਾਂ ਹੀ ਘੁੰਮਣ।
ਅੱਛਾ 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 ਅੱਛਾ। ਚਲੋ ਬਹੁਤ ਵਧੀਆ ਜੀ। ਚਲੋ ਠੀਕ ਆ ਜੀ, ਬਹੁਤ ਬਹੁਤ ਮਿਹਰਬਾਨੀ।
ਠੀਕ ਹੈ ਜੀ, Thank you, ਤੁਹਾਡਾ ਵੀ ਬਹੁਤ ਧੰਨਵਾਦ ਹੈ, ਤੁਸੀਂ ਵੀ ਆ ਗਏ ਸਾਡੇ ਕੋਲ ਟਾਈਮ ਇੰਨਾ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਕੋਲ ਆਏ।
ਅਰੇ ਨਹੀਂ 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 ਨਹੀਂ, ਅਰੇ ਕੋਈ ਗੱਲ ਨਹੀਂ, ਕੋਈ ਮੈਂ ਮੈਨੂੰ ਅਰੇ ਨਹੀਂ ਨਹੀਂ, ਕੀ ਦੇਖੋ ਪਤਾ ਕੀ ਗੱਲ ਆ, ਇਹ ਵੀਡੀਓ ਇੰਨੀ ਵਧੀਆ, ਮੈਨੂੰ ਇਹ ਇਨਫੋਰਮੇਸ਼ਨ ਇੰਨੀ ਵਧੀਆ ਲੱਗੀ ਨਾ, ਇਹ ਲੋਕਾਂ ਨੇ ਮੈਨੂੰ ਕਹਿਣਾ ਇਹਦਾ ਦੂਜਾ ਪਾਰਟ ਬਣਾ ਕੇ ਆ, ਗਰੰਟੀ ਆ।
ਹਾਂ, ਅੱਛਾ ਜੀ, ਅੱਛਾ ਜੀ,
ਹਾਂ ਠੀਕ ਹੈ ਨਾ, ਓਕੇ ਜੀ, ਓਕੇ।
ਓਕੇ।